ਜਿੱਥੇ ਪੂਰੇ ਦੇਸ਼ ਭਰ ਦੇ ਵਿੱਚ ਗਣਤੰਤਰ ਦਿਵਸ ਬੜੀ ਧੂਮ-ਧਾਮ ਦੇ ਨਾਲ ਮਨਾਇਆ ਗਿਆ, ਉੱਥੇ ਹੀ ਤੁਹਾਨੂੰ ਕੁਝ ਅਜਿਹੀਆਂ ਤਸਵੀਰਾਂ ਦਿਖਾਵਾਂਗੇ ਜਿਸ ਨੂੰ ਦੇਖ ਕੇ ਤੁਹਾਡਾ ਵੀ ਮਨ ਬੇਹੱਦ ਖੁਸ਼ ਹੋ ਜਾਵੇਗਾ, ਜਿੱਥੇ ਕਿ ਇੱਕ ਭਾਈਚਾਰਕ ਸਾਂਝ ਦਾ ਵੀ ਵੱਡਾ ਸੁਨੇਹਾ ਦਿੱਤਾ। ਗਣਤੰਤਰ ਦਿਵਸ ਮੌਕੇ ਦੇਸ਼ ਭਰ ਨੂੰ ਸਾਂਝੀਵਾਲਤਾ ਦਾ ਜੋ ਸੁਨੇਹਾ ਦਿੱਤਾ, ਇਸ ਦੇ ਨਾਲ ਲੋਕ ਵੀ ਖੂਬ ਤਾਰੀਫਾਂ ਕਰ ਰਹੇ ਨੇ। ਤਸਵੀਰਾਂ ਤੁਹਾਨੂੰ ਦਿਖਾ ਦਈਏ, ਵੱਖ-ਵੱਖ ਮਦਰਸਿਆਂ ਦੇ ਵਿੱਚ ਨੰਨੇ ਮੁੰਨੇ ਬੱਚਿਆਂ ਨੇ ਕਿਵੇਂ ਤਿਰੰਗਾ ਲਹਿਰਾ ਕੇ ਅਤੇ ਸੋਹਣੇ ਦੇਸ਼ ਭਗਤੀ ਦੇ ਗੀਤ ਗਾ ਕੇ ਗਣਤੰਤਰ ਦਿਵਸ ਮਨਾਇਆ। ਮੋਹਾਲੀ ਦੇ ਪਿੰਡ ਸੇਖਾਂ ਬਸਤੀ ਦੇ ਵਿੱਚ ਇਸਲਾਮਿਕ ਮਦਰਸੇ ਦੇ ਵਿੱਚ ਨੰਨੇ ਮੁੰਨੇ ਬੱਚਿਆਂ ਨੇ ਤਿਰੰਗਾ ਲਹਿਰਾਇਆ ਤੇ ਦੇਸ਼ ਭਗਤੀ ਦੇ ਗੀਤ ਗਾਏ। ਇਸ ਤੋਂ ਇਲਾਵਾ ਮਲੇਰਕੋਟਲਾ ਦੇ ਵਿੱਚ ਵੀ ਇਸਲਾਮੀ ਸਕੂਲ ਦੇ ਬੱਚਿਆਂ ਦੇ ਵੱਲੋਂ ਮਾਰਚ ਕੱਢਿਆ ਗਿਆ। ਮੋਹਾਲੀ ਦੇ ਪਿੰਡ ਸਲੇਮਪੁਰ ਨਾਂਗਲ ਦੇ ਵਿੱਚ ਮਦਰਸੇ ਦੇ ਵਿੱਚ ਬੱਚਿਆਂ ਦੇ ਵੱਲੋਂ ਤਿਰੰਗਾ ਝੰਡਾ ਲਹਿਰਾ ਕੇ ਜਨ ਗਣ ਮਨ ਗਾਇਆ। ਇਸ ਮੌਕੇ ਵੱਖ-ਵੱਖ ਸਮਾਜਿਕ ਸ਼ਖਸੀਅਤਾਂ ਦੇ ਵੱਲੋਂ ਇਹਨਾਂ ਪਿਆਰੇ ਬੱਚਿਆਂ ਨੂੰ ਕਿਤਾਬਾਂ ਤੇ ਕਾਪੀਆਂ ਵੰਡੀਆਂ ਗਈਆਂ ਤੇ ਨਾਲ ਹੀ ਮਿਠਾਈਆਂ ਦੇ ਨਾਲ ਮੂੰਹ ਮਿੱਠਾ ਕਰਵਾਇਆ ਗਿਆ। ਸਭ ਤੋਂ ਪਹਿਲਾਂ ਨਜ਼ਰ ਤਸਵੀਰਾਂ ਤੇ ਮਾਰਦੇ ਹਾਂ।
ਸ਼ਹੀਦਾਂ ਦਾ ਸੁਪਨਾ ਉਦੋਂ ਸੱਚ ਹੋਇਆ, ਭਾਰਤ ਜਦੋਂ ਸੁਤੰਤਰ ਹੋਇਆ। ਆਓ ਸਲਾਮ ਕਰੀਏ ਉਹਨਾਂ ਵੀਰਾਂ ਨੂੰ ਜਿਨ੍ਹਾਂ ਕਰਕੇ ਭਾਰਤ ਗਣਤੰਤਰ ਹੋਇਆ। ਸਤਿਕਾਰਯੋਗ ਮੁੱਖ ਮਹਿਮਾਨ, ਪ੍ਰਿੰਸੀਪਲ ਸਾਹਿਬ, ਸਾਰੇ ਅਧਿਆਪਕ ਸਾਹਿਬਾਨ, ਮੇਰੇ ਪਿਆਰੇ ਦੋਸਤੋ, ਸਭ ਤੋਂ ਪਹਿਲਾਂ ਮੇਰੇ ਵੱਲੋਂ ਅਸਲਾਮੁ ਅਲੈਕੁਮ। ਮੇਰਾ ਨਾਮ ਅਤਾਉੱਲਾ ਹੈ। ਜਿਵੇਂ ਕਿ ਅਸੀਂ ਸਾਰੇ ਜਾਣਦੇ ਹਾਂ ਕਿ ਅਸੀਂ ਇੱਥੇ ਇੱਕ ਵਿਸ਼ੇਸ਼ ਮੌਕੇ ਤੇ ਇਕੱਠੇ ਹੋਏ ਹਾਂ। ਅੱਜ 26 ਜਨਵਰੀ ਦਾ ਦਿਨ ਅਸੀਂ ਹਰ ਸਾਲ ਭਾਰਤ ਦੇ ਗਣਤੰਤਰ ਦਿਵਸ ਦੇ ਰੂਪ ਵਿੱਚ ਮਨਾਉਂਦੇ ਹਨ। 26 ਜਨਵਰੀ ਦਾ ਦਿਨ ਭਾਰਤ ਦੇ ਲਈ ਬਹੁਤ ਖਾਸ ਦਿਨ ਹੈ। ਇਸ ਦਿਨ ਦੇਸ਼ ਦਾ ਸੰਵਿਧਾਨ 26 ਜਨਵਰੀ 1950 ਨੂੰ ਲਾਗੂ ਹੋਇਆ ਸੀ, ਜਿਸ ਨਾਲ ਸਾਡਾ ਦੇਸ਼ ਇੱਕ ਗਣਤੰਤਰ ਦੇਸ਼ ਬਣ ਗਿਆ। ਭਾਰਤ ਦੇ ਮਹਾਨ ਸੁਤੰਤਰ ਸੈਨਾਨੀਆਂ ਨੇ ਕੜੀ ਮਿਹਨਤ ਅਤੇ ਸੰਘਰਸ਼ਾਂ ਕਰਕੇ ਹੀ ਅੱਜ ਅਸੀਂ ਆਜ਼ਾਦ ਦੇਸ਼ ਦੇ ਵਾਸੀ ਹਾਂ, ਜਿਸ ਨਾਲ ਸਾਡੇ ਦੇਸ਼ ਦੇ ਸਾਰੇ ਲੋਕ ਇਸ ਦਿਨ ਨੂੰ ਬਿਨਾਂ ਕਿਸੇ ਭੇਦਭਾਵ ਦੇ ਨਾਲ ਮਨਾਉਂਦੇ ਹਨ। ਸਾਨੂੰ ਸਾਰਿਆਂ ਨੂੰ ਭਾਰਤ ਦਾ ਨਾਗਰਿਕ ਹੋਣਾ ਗਰਵ ਹੈ। ਸਾਡੇ ਦੇਸ਼ ਦਾ ਸੰਵਿਧਾਨ ਦੁਨੀਆ ਦਾ ਸਭ ਤੋਂ ਲੰਬਾ ਸੰਵਿਧਾਨ ਹੈ, ਜਿਸ ਦੇ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਦਕਰ ਜੀ ਸਨ। 21 ਤੋਪਾਂ ਦੀ ਸਲਾਮੀ ਦਿੱਤੀ ਜਾਂਦੀ ਹੈ ਅਤੇ 26 ਜਨਵਰੀ ਸਾਨੂੰ ਯਾਦ ਦਿਵਾਉਂਦਾ ਹੈ ਕਿ ਸਾਡੇ ਦੇਸ਼ ਦੇ ਵਿੱਚ ਗਣਤੰਤਰ ਦਿਵਸ ਹੈ ਅਤੇ ਇਸ ਦਿਨ ਸਾਨੂੰ ਸ਼ਹੀਦਾਂ ਦੀ ਕੁਰਬਾਨੀਆਂ ਨੂੰ ਯਾਦ ਕਰਨਾ ਚਾਹੀਦਾ ਹੈ।
ਦੇਸ਼ ਸਾਡਾ ਅਜਿਹਾ ਕੋਈ ਨਾ ਛੱਡ ਸਕੇ, ਰਿਸ਼ਤਾ ਸਾਡਾ ਅਜਿਹਾ ਕੋਈ ਨਾ ਤੋੜ ਸਕੇ। ਦਿਲ ਇੱਕ ਹੈ, ਇੱਕ ਹੈ ਸ਼ਾਨ ਸਾਡੀ, ਭਾਰਤ ਨਾਲ ਹੈ ਸ਼ਾਨ ਸਾਡੀ। ਅਸਲਾਮ। ਮੇਰਾ ਨਾਮ ਅਤਾਉੱਲਾ ਹੈ। ਜਿਵੇਂ ਕਿ ਅਸੀਂ ਸਾਰੇ ਜਾਣਦੇ ਹਾਂ ਕਿ ਅਸੀਂ ਇੱਥੇ ਇੱਕ ਵਿਸ਼ੇਸ਼ ਮੌਕੇ ਤੇ ਇਕੱਠੇ ਹੋਏ ਹਾਂ। ਅੱਜ 26 ਜਨਵਰੀ ਦਾ ਦਿਨ ਅਸੀਂ ਹਰ ਸਾਲ ਭਾਰਤ ਦੇ ਗਣਤੰਤਰ ਦਿਵਸ ਦੇ ਰੂਪ ਵਿੱਚ ਮਨਾਉਂਦੇ ਹਨ। 26 ਜਨਵਰੀ ਦਾ ਦਿਨ ਭਾਰਤ ਦੇ ਲਈ ਬਹੁਤ ਖਾਸ ਦਿਨ ਹੈ। ਇਸ ਦਿਨ ਦੇਸ਼ ਦਾ ਸੰਵਿਧਾਨ 26 ਜਨਵਰੀ 1950 ਨੂੰ ਲਾਗੂ ਹੋਇਆ ਸੀ, ਜਿਸ ਨਾਲ ਸਾਡਾ ਦੇਸ਼ ਇੱਕ ਗਣਤੰਤਰ ਦੇਸ਼ ਬਣ ਗਿਆ। ਭਾਰਤ ਦੇ ਮਹਾਨ ਸੁਤੰਤਰ ਸੈਨਾਨੀਆਂ ਨੇ ਕੜੀ ਮਿਹਨਤ ਅਤੇ ਸੰਘਰਸ਼ ਕਰਕੇ ਹੀ ਅੱਜ ਅਸੀਂ ਆਜ਼ਾਦ ਦੇਸ਼ ਦੇ ਵਾਸੀ ਹਾਂ, ਜਿਸ ਨਾਲ ਸਾਡੇ ਦੇਸ਼ ਦੇ ਸਾਰੇ ਲੋਕ ਇਸ ਦਿਨ ਨੂੰ ਬਿਨਾਂ ਕਿਸੇ ਭੇਦਭਾਵ ਦੇ ਨਾਲ ਮਨਾਉਂਦੇ ਹਨ। ਸਾਨੂੰ ਸਾਰਿਆਂ ਨੂੰ ਨਾ ਭਾਰਤ ਦਾ ਨਾਗਰਿਕ ਹੋਣਾ ਗਰਵ ਹੈ। ਸਾਡੇ ਦੇਸ਼ ਦਾ ਸੰਵਿਧਾਨ ਦੁਨੀਆ ਦਾ ਸਭ ਤੋਂ ਲੰਬਾ ਸੰਵਿਧਾਨ ਹੈ, ਜਿਸ ਦੇ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਦਕਰ ਜੀ ਸਨ। 21 ਤੋਪਾਂ ਦੀ ਸਲਾਮੀ ਦਿੱਤੀ ਜਾਂਦੀ ਹੈ ਅਤੇ 26 ਜਨਵਰੀ ਸਾਨੂੰ ਯਾਦ ਦਿਵਾਉਂਦਾ ਹੈ ਕਿ ਸਾਡੇ ਦੇਸ਼ ਦੇ ਵਿੱਚ ਗਣਤੰਤਰ ਦਿਵਸ ਹੈ ਅਤੇ ਇਸ ਦਿਨ ਸਾਨੂੰ ਸ਼ਹੀਦਾਂ ਦੀ ਕੁਰਬਾਨੀਆਂ ਨੂੰ ਯਾਦ ਕਰਨਾ ਚਾਹੀਦਾ ਹੈ। ਦੇਸ਼ ਸਾਡਾ ਅਜਿਹਾ ਕੋਈ ਨਾ ਛੱਡ ਸਕੇ, ਰਿਸ਼ਤਾ ਸਾਡਾ ਅਜਿਹਾ ਕੋਈ ਨਾ ਤੋੜ ਸਕੇ। ਦਿਲ ਇੱਕ ਹੈ, ਇੱਕ ਹੈ ਸ਼ਾਨ ਸਾਡੀ, ਭਾਰਤ ਨਾਲ ਹੈ ਸ਼ਾਨ ਸਾਡੀ। ਅਸਲਾਮ।
نحمده ونصلي على رسوله الكريم، أما بعد، أعوذ بالله من الشيطان الرجيم، بسم الله الرحمن الرحيم. ويدخلهم الجنة عرفها لهم، صدق الله العظيم۔ फिर दिया हिंद को आबाद करने के लिए, फिर दिया हिंद को आबाद करने के लिए, झूम कर उठो वतन को आज़ाद करने के लिए। मुहतरम सामिईन कराम, आज इस खुशी के मौके पर डाइस पर तशरीफ़ फरमा असातिज़ा कराम और अज़ीज़ साथियों, मैं शुक्रिया अदा करती हूँ कि आप हज़रात ने मुझे इस मौके पर बोलने का कुछ समय दिया। मुहतरम हज़रात, मुझे ये बताते हुए बेहद खुशी हो रही है कि आज हम सब मुल्क का 70वां यौम जमहूरिया मनाने के लिए जमा हुए हैं। यौम जमहूरिया हम पर हर साल 26 जनवरी को मनाते हैं, हालांकि हमारा मुल्क 15 अगस्त 1947 को आज़ाद हुआ था, लेकिन सबको बराबर का दर्जा देने वाला कानून अभी तक।
नहीं बना था। हमारे कौमी रहनुमाओं ने मिलकर एक दस्तूर साज कमेटी तश्कील दी। मुल्क के सभी लोगों के लिए मसावात के असूल पर मबनी हिंदुस्तान का आइन तैयार किया गया। डॉक्टर भीमराव इस कमेटी के सरबराह थे। इस वजह से 26 जनवरी को यौम जमहूरिया के नाम से याद किया जाता है और इस दिन मुल्क भर में मुख्तलिफ मुकामात पर तकरीबात मुनअकिद किए जाते हैं। स्कूलों, कॉलेजों, सरकारी दफातरों में बड़ी धूमधाम से मनाया जाता है। यौम जमहूरिया हमारा कौमी त्यौहार है। इस त्यौहार का ताल्लुक किसी मजहब या बरादरी से नहीं, बल्कि मुल्क की आहंगी और अमन को बरकरार रखने के लिए है। समझो ना ये आसान मिला है, समझो ना ये आसान मिला है, दे के हजारों जान मिला है। खाक में पहले लहू मिला था, खाक में पहले लहू मिला था, तब जाके हिंदुस्तान मिला है। जय।
ਜੈ ਹਿੰਦ, ਜੈ।
ਅਸਲਾਮ ਵਾਲੇਕੁਮ, ਸਤਿ ਸ਼੍ਰੀ ਅਕਾਲ ਜੀ। ਪਹਿਲਾਂ ਤਾਂ ਸਾਰੇ ਸਾਰੇ ਦੇਸ਼ ਵਾਸੀਆਂ ਨੂੰ, ਸਾਰਿਆਂ ਨੂੰ 26 ਜਨਵਰੀ ਦੀਆਂ ਲੱਖ ਲੱਖ ਵਧਾਈਆਂ। ਤੇ ਸਾਡਾ ਜਿਹੜਾ ਇਹ ਦੇਸ਼ ਹੈ, ਇਹ ਸਾਰਾ ਇੱਕ ਪਿਆਰ ਮੁਹੱਬਤ ਦਾ ਗੁਲਦਸਤਾ ਹੈ ਔਰ ਸਾਰੇ ਸਾਡੇ ਇਸ ਇਮਤਿਆਜ਼ ਸਰ ਨੂੰ ਅਸੀਂ ਬਹੁਤ ਜ਼ਿਆਦਾ ਸ਼ੁਕਰਗੁਜ਼ਾਰ ਹਾਂ, ਜੋ ਸਾਡੇ ਬੱਚਿਆਂ ਨੂੰ ਮੋਟੀਵੇਟ ਕਰਦੇ ਨੇ ਔਰ ਬੱਚਿਆਂ ਨੂੰ ਇਹਦੇ ਬਾਰੇ ਪਤਾ ਲੱਗਦਾ ਹੈ ਕਿ ਇੰਡੀਪੈਂਡੈਂਸ ਡੇ ਕੀ ਹੈ, ਰਿਪਬਲਿਕ ਡੇ ਕੀ ਹੈ। ਬੱਚਿਆਂ ਨੂੰ ਇਹਦੇ ਬਾਰੇ ਪਤਾ ਹੋਣਾ ਬਹੁਤ ਜ਼ਰੂਰੀ ਹੈ ਔਰ ਆਪਣੇ ਵਤਨ ਨਾਲ ਮੁਹੱਬਤ ਦਾ ਹੋਣਾ ਬਹੁਤ ਜ਼ਰੂਰੀ ਹੈ। ਇਸ 'ਤੇ ਮੈਂ ਇੱਕ ਸ਼ੇਰ ਕਹੂੰਗੀ। वफ़ादारी हो यूं ही वतन से, ये कुरान कहता है। वफ़ादारी हो वतन से, ये यूं ही कुरान कहता है, इसीलिए हम दिल में हिंदुस्तान रखते हैं। अस्सलाम वालेकुम।
ਮਦਰਸੇ ਵਾਲਾ, ਹਾਂ, ਹੁਕਮ ਕਰ। ਹਾਂ, ਹੁਕਮ ਕਰ।
बागबान चमन तू सलामत रहे, तू सलामत रहे। बहार चमन तू सलामत रहे।
ਚਮਨ ਤੂੰ ਸਲਾਮਤ ਰਹੇ, ਤੋਹਫ਼ਾ-ਏ ਜ਼ੁਲਮਿਨਨ ਤੂੰ ਸਲਾਮਤ ਰਹੇ, ਬਾਗ਼ਬਾਨ ਚਮਨ ਤੂੰ ਸਲਾਮਤ ਰਹੇ, ਤੂੰ ਸਲਾਮਤ ਰਹੇ।
ਸੋ ਪੰਜਾਬ ਭਰ ਦੇ ਵਿੱਚ ਮੁਸਲਿਮ ਭਾਈਚਾਰੇ ਦੇ ਵੱਲੋਂ ਦੇਸ਼ ਦਾ 77ਵਾਂ ਗਣਤੰਤਰ ਦਿਵਸ ਮਨਾਇਆ ਗਿਆ। ਪੰਜਾਬ ਦੇ ਵੱਖ-ਵੱਖ ਇਲਾਕਿਆਂ ਦੇ ਵਿੱਚੋਂ ਮੁਸਲਿਮ ਭਾਈਚਾਰੇ ਦੇ ਵੱਲੋਂ ਤਿਰੰਗਾ ਝੰਡਾ ਲਹਿਰਾ ਕੇ ਗਣਤੰਤਰ ਦਿਵਸ ਮੌਕੇ ਦੇਸ਼ ਭਰ ਨੂੰ ਸਾਂਝੀਵਾਲਤਾ ਦਾ ਸੁਨੇਹਾ ਦਿੱਤਾ। ਇਸ ਮੌਕੇ ਪੰਜਾਬ ਦੇ ਸ਼ਾਹੀ ਇਮਾਮ ਮੌਲਾਨਾ ਉਸਮਾਨ ਲੁਧਿਆਣਵੀ ਨੇ ਵੀ ਦੇਸ਼ ਵਾਸੀਆਂ ਨੂੰ ਗਣਤੰਤਰ ਦਿਵਸ ਦੀਆਂ ਲੱਖ-ਲੱਖ ਵਧਾਈਆਂ ਦਿੱਤੀਆਂ। ਨਾਲ ਹੀ ਉਹਨਾਂ ਨੇ ਕਿਹਾ ਕਿ ਪੰਜਾਬ ਅਤੇ ਦੇਸ਼ ਦੇ ਅੰਦਰ ਏਕਤਾ ਕਾਇਮ ਰਹੇ। ਦੇਸ਼ ਦੀ ਏਕਤਾ ਤੇ ਅਖੰਡਤਾ ਦੇ ਲਈ ਮੁਸਲਿਮ ਭਾਈਚਾਰੇ ਦੇ ਵੱਲੋਂ ਹਮੇਸ਼ਾ ਪਹਿਲਕਦਮੀ ਕੀਤੀ ਜਾਂਦੀ ਰਹੀ ਹੈ ਤੇ ਕੀਤੀ ਜਾਵੇਗੀ। ਇੱਥੇ ਬਾਈਟਾਂ ਲਾ ਦਿਓ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ ਹੈ। ਅੱਜ 26 ਜਨਵਰੀ ਹੈ, ਗਣਤੰਤਰ ਦਿਵਸ ਹੈ। ਅੱਜ ਦੇ ਦਿਨ ਸਾਡੇ ਦੇਸ਼ ਦਾ ਕਾਨੂੰਨ ਬਣਿਆ ਸੀ, ਲੇਕਿਨ ਬਹੁਤ ਘੱਟ ਲੋਕ ਜਾਣਦੇ ਆ, ਅੱਜ ਦਾ ਦਿਨ ਜਿਹੜਾ ਹੈ ਸਾਡੇ ਦੇਸ਼ ਦੀ ਜੰਗੇ ਆਜ਼ਾਦੀ ਦਾ ਵੀ ਪਹਿਲਾ ਦਿਨ ਹੈ। ਅੱਜ ਦੇ ਦਿਨ ਹੀ ਸੰਪੂਰਨ ਭਾਰਤ ਦੀ ਆਜ਼ਾਦੀ ਦਾ ਜਿਹੜਾ ਪ੍ਰਸਤਾਵ ਹੈ, ਉਹ ਦੇਸ਼ ਵਾਸੀਆਂ ਨੇ ਅੰਗਰੇਜ਼ਾਂ ਦੇ ਸਾਹਮਣੇ ਰੱਖਿਆ ਸੀ ਔਰ ਕਿਹਾ ਸੀ ਕਿ ਸਾਨੂੰ ਕਿਸੇ ਵੀ ਤਰ੍ਹਾਂ ਤੁਹਾਡੀ ਦਖਲਅੰਦਾਜ਼ੀ ਜਿਹੜੀ ਹੈ ਆਪਣੇ ਦੇਸ਼ ਦੇ ਵਿੱਚ ਨਹੀਂ ਚਾਹੀਦੀ। ਸਭ ਤੋਂ ਪਹਿਲਾ ਆਜ਼ਾਦੀ ਦਿਵਸ ਜਿਹੜਾ ਹੈ ਉਹ ਹਕੀਕਤ ਦੇ ਵਿੱਚ 26 ਜਨਵਰੀ ਹੀ ਹੈ। ਇਸ ਲਈ 26 ਜਨਵਰੀ ਵਾਲੇ ਦਿਨ ਨੂੰ ਜਿਹੜਾ ਗਣਤੰਤਰ ਦਿਵਸ ਜਿਹੜਾ ਹੈ ਉਹ ਬਾਅਦ ਚੋਂ ਬਣਾਇਆ ਗਿਆ। ਤੇ ਮੈਂ ਇਸ ਮੌਕੇ ਤੇ ਸਾਰਿਆਂ ਨੂੰ ਇਹ ਕਹਿਣਾ ਚਾਹੁੰਦਾ ਕਿ ਦੇਸ਼ ਦੀ ਏਕਤਾ ਨੂੰ, ਅਖੰਡਤਾ ਨੂੰ ਔਰ ਦੇਸ਼ ਦੇ ਦਸਤੂਰ ਨੂੰ, ਕਾਨੂੰਨ ਨੂੰ ਮਜ਼ਬੂਤ ਬਣਾ ਕੇ ਰੱਖੋ, ਤਾਂ ਕਿ ਕੋਈ ਵੀ ਫਿਰਕਾ ਪ੍ਰਸਤ ਤਾਕਤ ਜਿਹੜੀ ਹੈ, ਜਿਹੜੇ ਲੋਕ ਸਮੇਂ-ਸਮੇਂ ਸਿਰ ਫਿਰਕੂ ਗੱਲਾਂ ਕਰਕੇ ਜਾਂ